ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਹੋਰ ਤੁਹਾਡੇ ਕੰਮ ਆਉਣ ਵਾਲੀ ਵੀਡੀਓ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਖੋ, ਮੇਰੀ ਕੜਾਹੀ ਤੁਸੀਂ ਦੇਖ ਸਕਦੇ ਹੋ ਕਿੰਨੀ ਜਲੀ ਹੋਈ ਆ। ਤੇ ਮੈਂ ਪੂਰੀ ਸਰਦੀ ਠੰਡ ਕਰਕੇ ਇਹਨੂੰ ਮਾਂਜਿਆ ਹੀ ਨਹੀਂ, ਇੱਦਾਂ ਹੀ ਮੈਂ ਇਹਦੇ ਵਿੱਚ ਤੜਕਾ ਲਗਾ ਲੈਂਦੀ ਸੀਗੀ ਤੇ ਇੱਦਾਂ ਹੀ ਇੱਦਾਂ ਮੈਂ ਯੂਜ਼ ਕਰਦੀ ਰਹੀ ਹਾਂ। ਤੇ ਹੁਣ ਗਰਮੀਆਂ ਦੀ ਸ਼ੁਰੂਆਤ ਹੋ ਗਈ ਆ ਤੇ ਮੇਰਾ ਇਰਾਦਾ ਸੀਗਾ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਈਏ ਵਾਸ਼, ਸਾਫ਼ ਕਰ ਲਈਏ ਅੱਜ। ਤੇ ਮੈਂ ਸਾਫ਼ ਕਰਨ ਲੱਗੀ ਸੀ, ਮੈਂ ਸੋਚਿਆ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਲੈਂਦੀ ਆ ਵੀ ਮੈਂ ਕਿੱਦਾਂ ਇਹਨੂੰ ਸਾਫ਼ ਕਰਨਾ ਵਾ। ਤੇ ਜਿੱਦੀ ਤੋਂ ਜਿੱਦੀ ਇਹਦਾ ਦਾਗ ਤੁਸੀਂ ਇਹਦੀ ਦੇਖ ਸਕਦੇ ਹੋ, ਚਿਕਨਾਈ ਕਿੰਨੀ ਜ਼ਿਆਦਾ ਵਾ। ਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਉਣੇ ਆ, ਤੇ ਵੀਡੀਓ ਨਾਲ ਬਣੇ ਰਹੋ। ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਇਹਨੂੰ ਕਿੱਦਾਂ ਸਾਫ਼ ਕੀਤਾ। ਤੇ ਸਭ ਤੋਂ ਪਹਿਲਾਂ ਤੁਸੀਂ ਕਿਸੇ ਵੱਡੇ ਕੜਾਹੀ ਵਿੱਚ ਪਾਣੀ ਲੈਣਾ, ਕੜਾਹੀ ਵਿੱਚ ਜਿਹੜੀ, ਯਾਨੀ ਕਿ ਜਿਹੜਾ ਵੀ ਤੁਸੀਂ ਕੜਾਹੀ ਨੂੰ ਧੋਣਾ ਵਾ, ਉਹਦੇ ਤੋਂ ਵੱਡੀ ਕੜਾਹੀ ਹੋਵੇ ਜਿਹਦੇ ਵਿੱਚ ਤੁਸੀਂ ਪਾਣੀ ਲੈਣਾ ਵਾ। ਤੇ ਇਹਨੂੰ ਆਪਾਂ ਕਰਾਂਗੇ, ਪਾਣੀ ਨੂੰ ਗੈਸ ਤੇ ਰੱਖਾਂਗੇ। ਤੇ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ, ਜਿਸ ਦੇ ਨਾਲ ਇਹਦੀ ਸਾਰੀ ਚਿਕਨਾਈ ਦੂਰ ਹੋ ਜਾਊਗੀ। ਤੇ ਆਪਾਂ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਗੈਸ ਲਈ ਆ ਬਾਲ ਤੇ ਇਹਦੇ ਉੱਪਰ ਰੱਖ ਦਾਂਗੇ ਇਹ ਪਾਣੀ ਗੈਸ ਦੇ ਉੱਪਰ। ਤੇ ਹੁਣ ਆਪਾਂ ਦੱਸਦੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ ਤੇ ਜਿਹਦੇ ਨਾਲ ਆਪਣੀ ਕੜਾਹੀ ਨਿਖਰ ਕੇ ਆ ਜਾਊਗੀ ਤੇ ਸਾਰੀ ਮੈਲ ਉਹਦੀ ਉਤਰ ਜਾਊਗੀ। ਹਾਂਜੀ, ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸਰਫ, ਜੋ ਕਿ ਕੱਪੜੇ ਧੋਣ ਵਾਲੀ ਸਰਫ ਹੁੰਦੀ ਹੈ। ਇੱਕ ਚਮਚ ਲਿਆ ਆਪਾਂ ਨੇ ਪਾਣੀ ਵਿੱਚ। ਤੇ ਇੱਧਰ ਇਹ ਖਾਣ ਵਾਲਾ ਸੋਡਾ ਜੋ ਆਪਾਂ ਯੂਜ਼ ਕਰਦੇ ਆ, ਜਿਹਨੂੰ ਕਈ ਮਿੱਠਾ ਸੋਡਾ ਵੀ ਕਹਿ ਦਿੰਦੇ, ਖਾਣ ਵਾਲਾ ਸੋਡਾ। ਤੇ ਇਹਦੇ ਆਪਾਂ ਦੋ ਢੱਕਣ ਪਾ ਲਏ ਆ। ਤੇ ਇਸ ਤੋਂ ਬਾਅਦ ਇੱਕ ਹੋਰ ਚੀਜ਼ ਪਊਗੀ ਜਿਹਦੇ ਵਿੱਚ, ਉਹ ਹੈ ਨਿੰਬੂ। ਨਿੰਬੂ ਦਾ ਰਸ ਪਾਵਾਂਗੇ ਆਪਾਂ। ਤੇ ਇੱਥੇ ਕਟਿੰਗ ਕਰਕੇ ਆਪਾਂ ਪਾ ਲਾਂਗੇ ਨਿੰਬੂ। ਨਿੰਬੂ ਆਪਾਂ ਪੂਰਾ ਹੀ ਜਿੰਨਾ ਵੀ ਆਪਾਂ ਇਹਦੇ ਚ ਰਸ ਆ, ਪਾਣੀ ਵਿੱਚ ਕੱਢ ਦਾਂਗੇ। ਇਹਦੇ ਨਾਲ ਬਹੁਤ ਹੀ ਚਮਕ ਆ ਜਾਂਦੀ ਹੈ, ਜਿੰਨੇ ਵੀ ਖਰਾਬ ਹੋਏ ਹੁੰਦੇ ਨਾ ਬਰਤਨ ਆਪਣੇ, ਬਹੁਤ ਹੀ ਚਮਕ ਆ ਜਾਂਦੀ ਬਰਤਨ ਤੇ, ਤੇ ਸਾਰੀ ਮੈਲ ਕੱਢ ਦਿੰਦੀਆਂ ਇਹਨਾਂ ਚੀਜ਼ਾਂ। ਇਹਦੇ ਚੀਜ਼ਾਂ ਵਿੱਚੋਂ ਕੋਈ ਵੀ ਸਕਿਪ ਨਹੀਂ ਕਰਨੀ ਹੈਗੀ, ਜਿੰਨੀਆਂ ਵੀ ਆਪਾਂ ਪਾਈਆਂ ਨੇ, ਤੁਸੀਂ ਇਹ ਸਾਰੀਆਂ ਚੀਜ਼ਾਂ ਪਾਉਣੀਆਂ। ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕੜਾਹੀ ਆਪਣੀ ਦੇਖ ਸਕਦੇ ਹੋ, ਫਰਾਈ ਪੈਨ, ਤੇ ਉਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹ ਆਪਣਾ ਪਾਣੀ ਜੋ ਗਰਮ ਧਰਿਆ ਹੋਇਆ ਵਾ, ਇਹਦੇ ਵਿੱਚ ਆਪਾਂ ਰੱਖ ਦੇਵਾਂਗੇ ਇਹ ਕੜਾਹੀ।
ਇਹਨੂੰ ਪੂਰੀ ਤਰ੍ਹਾਂ ਆਪਾਂ ਡਿਪ ਕਰਨਾ ਵਾ, ਇਹਦੇ 'ਚ ਪਾਣੀ ਆਪਾਂ ਹੋਰ ਐਡ ਕਰਾਂਗੇ। ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਗੈਸ ਚੱਲ ਰਿਹਾ ਵਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਉਬਾਲੇ ਦਵਾਵਾਂਗੇ। ਤੇ ਤੁਸੀਂ ਬਿਨਾਂ ਸਕਿੱਪ ਕੀਤੇ ਵੀਡੀਓ ਜ਼ਰੂਰ ਦੇਖਣਾ ਤੇ ਦੇਖਣਾ ਆਪਾਂ ਕਿੱਦਾਂ ਚਕਨਾਈ ਦੂਰ ਕਰਦੇ ਹਾਂ, ਜ਼ਿੱਦੀ ਦਾਗ ਦੂਰ ਕਰਦੇ ਹਾਂ ਤੇ ਕੜਾਈ ਬਿਲਕੁਲ ਨਵੇਂ ਵਾਂਗੂ ਬਣ ਜਾਊਗੀ। ਤੇ ਇੱਧਰ ਮੈਂ ਜਿਹੜਾ ਨਿੰਬੂ ਦਾ ਰਸ ਵਿੱਚ ਨਿਚੋੜਿਆ ਸੀਗਾ ਨਾ, ਤੇ ਜਿਹੜਾ ਨਿੰਬੂ ਦੇ ਛਿਲਕੇ ਸੀ ਉਹ ਵੀ ਮੈਂ ਵਿੱਚ ਸੁੱਟ ਦਿੱਤੇ ਸੀ। ਇਹ ਵੀ ਮੈਂ ਯੂਜ਼ ਕਰਾਂਗੀ ਕੜਾਈ ਸਾਫ਼ ਕਰਨ ਵਾਸਤੇ। ਤੇ ਦੇਖਿਓ, ਇਹਨੂੰ ਆਪਾਂ 5 ਮਿੰਟ ਤੱਕ ਇੱਦਾਂ ਹੀ ਇਹਦੇ ਵਿੱਚ ਪਕਾਵਾਂਗੇ ਕੜਾਈ ਨੂੰ, ਜਿਹੜੀ ਜੀ ਇਹਦੀ ਮੈਲ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਉਗਲ ਜਾਏਗੀ ਤੇ ਆਸਾਨੀ ਨਾਲ ਆਪਣੀ ਕੜਾਈ ਮਾਂਜਣ 'ਚ ਆਸਾਨ ਹੋ ਜਾਏਗੀ, ਆਪਾਂ ਨੂੰ ਆਸਾਨੀ ਹੋ ਜਾਏਗੀ। ਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ 5 ਮਿੰਟ ਤੱਕ ਉਬਾਲੇ ਕਰਵਾਵਾਂਗੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਹੈ ਮੈਂ ਕਿੱਦਾਂ ਇਹਨੂੰ ਸਾਫ਼ ਕਰਦੀ ਹਾਂ। ਤੇ ਤੁਸੀਂ ਦੇਖ ਸਕਦੇ ਹੋ ਮੈਲ ਉਕਲ ਉਕਲ ਕੇ ਆ ਰਹੀ ਹੈ। ਦੇਖੋ, ਪਾਣੀ ਕਾਲਾ ਕਾਲਾ ਹੋ ਰਿਹਾ ਵਾ। ਜਿੱਦਾਂ ਜਿੱਦਾਂ ਪਾਣੀ ਜ਼ਿਆਦਾ ਗਰਮ ਹੋ ਰਿਹਾ, ਉੱਦਾਂ ਉੱਦਾਂ ਮੈਲ ਇੱਦਾਂ ਉੱਪਰ ਉੱਪਰ ਆ ਰਹੀ ਆ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਉਬਾਲ ਆਉਣ ਲੱਗ ਗਿਆ ਵਾ। ਤੇ ਜਦੋਂ ਇਹਦੇ ਤੇ ਉਬਾਲ ਆ ਜਾਊਗਾ ਤੇ ਆਪਾਂ ਉਸੇ ਟਾਈਮ ਹੀ ਗੈਸ ਬੰਦ ਕਰ ਦਿਆਂਗੇ ਤੇ ਫਿਰ ਇਸੇ ਗਰਮ ਗਰਮ ਕੜਾਈ ਨੂੰ ਹੀ ਆਪਾਂ ਵਾਸ਼ ਕਰਾਂਗੇ। ਤੇ ਆਪਣੀ ਪਾਣੀ ਨੂੰ ਉਬਾਲ ਆ ਗਿਆ ਸੀਗਾ ਤੇ ਆਪਾਂ ਗੈਸ ਕਰ ਦਾਂਗੇ ਬੰਦ। ਤੇ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚੋਂ ਕੱਢ ਲਾਂਗੇ ਬਾਹਰ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਇਹਨੂੰ ਕਿੱਦਾਂ ਕਰਨਾ ਵਾ ਸਾਫ਼। ਤੇ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਇਹਦੀ ਮੈਲ ਨਿਕਲ ਚੁੱਕੀ ਆ। ਤੇ ਕੁਛ ਆਪਾਂ ਆਪਣੇ ਹੱਥਾਂ ਦਾ ਇਸਤੇਮਾਲ ਕਰਾਂਗੇ ਤੇ ਤੁਹਾਨੂੰ ਚਮਕਾ ਕੇ ਦਿਖਾਉਣੇ ਆ ਆਪਣੀ ਕੜਾਈ। ਤੇ ਤੁਸੀਂ ਵੀਡੀਓ ਨਾਲ ਇਸੇ ਤਰ੍ਹਾਂ ਬਣੇ ਰਹੋ। ਤੇ ਹਾਂਜੀ, ਕਾਫੀ ਹੱਦ ਤੱਕ ਆਪਣੀ ਕੜਾਈ ਦੀ ਮੈਲ, ਜੋ ਵੀ ਚਿਕਨਾਈਪਨ ਸੀ ਨਾ, ਗਰਮ ਪਾਣੀ ਦੀ ਸਹਾਇਤਾ ਨਾਲ ਜੋ ਜੋ ਆਪਾਂ ਚੀਜ਼ਾਂ ਪਾਈਆਂ ਸੀ ਉਹਦੇ ਨਾਲ ਉਗਲ ਜਿਹਾ ਗਈ ਸੀਗੀ, ਯਾਨੀ ਕਿ ਕਾਫੀ ਹੱਦ ਤੱਕ ਇਹ ਸੋਫਟ ਹੋ ਗਈ ਸੀਗੀ। ਤੇ ਹੁਣ ਆਪਾਂ ਸਟੀਲ ਬੁਰਸ਼ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਰਗੜ ਕੇ ਯਾਨੀ ਕਿ ਇਹਨੂੰ ਕੜਾਈ ਨੂੰ ਸਾਫ਼ ਕਰ ਲਾਂਗੇ ਤੇ ਬਹੁਤ ਈਜ਼ੀ ਹੋ ਜਾਂਦਾ ਵਾ। ਇਹ ਮੈਲ ਬਹੁਤ ਜਲਦੀ ਹੀ ਯਾਨੀ ਕਿ ਕੜਾਈ ਦੀ ਚਿਕਨਾਈ ਦੂਰ ਹੋ ਜਾਂਦੀ ਹੈ। ਜੋ ਜੋ ਚੀਜ਼ਾਂ ਮੈਂ ਇਸਤੇਮਾਲ ਕੀਤੀਆਂ, ਜੇ ਤੁਸੀਂ ਇਹ ਵਾਲੀਆਂ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕਰਕੇ ਆਪਣੀ ਕੜਾਈ ਨੂੰ ਸਾਫ਼ ਕਰੋਗੇ, ਜਲੀ ਹੋਈ ਕੜਾਈ ਨੂੰ ਸਾਫ਼ ਕਰੋਗੇ ਤੇ ਕੜਾਈ ਜਲਦੀ ਈਜ਼ੀ ਹੀ ਸਾਫ਼ ਹੋ ਜੂਗੀ। ਤੇ ਇੱਥੇ ਆਪਾਂ ਸਟੀਲ ਬੁਰਸ਼ ਲੈ ਲਿਆ ਸੀਗਾ ਤੇ ਆਪਾਂ ਜੋ ਆਪਾਂ ਗਰਮ ਜਿਹੜੇ ਪਾਣੀ ਦੇ ਵਿੱਚ ਆਪਾਂ ਇਹਨੂੰ ਉਬਾਲਿਆ ਸੀਗਾ ਕੜਾਈ ਨੂੰ, ਉਹ ਪਾਣੀ ਵੀ ਆਪਾਂ ਲਾਗੇ ਰੱਖ ਲਿਆ ਸੀ ਤੇ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਚਮਕਾ ਲਵਾਂਗੇ। ਤੇ ਇੱਥੇ ਆਪਾਂ ਸਟੀਲ ਬੁਰਸ਼ ਦੀ ਮਦਦ ਲਈ ਸੀਗੀ। ਸਟੀਲ ਬੁਰਸ਼ ਨਾਲ ਬਹੁਤ ਹੀ ਜ਼ਿਆਦਾ ਈਜ਼ੀ ਸਾਫ਼ ਹੋ ਜਾਂਦੀ ਹੈ ਕੜਾਈ। ਤੇ ਦੇਖੋ, ਬਹੁਤ ਹੀ ਆਸਾਨੀ ਨਾਲ ਹੋ ਰਹੀ ਸੀ ਕੜਾਈ ਸਾਫ਼। ਤੇ ਇਹ ਬਹੁਤ ਹੀ ਮੁਸ਼ਕਲ ਹੋਇਆ ਪਿਆ ਸੀ ਮੇਰੇ ਵਾਸਤੇ ਕੰਮ, ਤੇ ਮੈਂ ਪੂਰੀਆਂ ਸਰਦੀਆਂ ਕਦੀ ਸਾਗ ਬਣਾਉਣਾ, ਕਦੀ ਪਕੌੜੇ ਬਣਾ ਲੈਣੇ ਤੇ ਮੈਂ ਇਹਦੇ 'ਤੇ ਧਿਆਨ ਹੀ ਨਹੀਂ ਦਿੱਤਾ। ਸਰਦੀ 'ਚ ਮਨ ਹੀ ਨਹੀਂ ਸੀ ਕਰਦਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਨੂੰ। ਤੇ ਅੱਜ ਮੈਂ ਫਾਈਨਲੀ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ ਕਿ ਮੈਂ ਆਪਣੀ ਜ਼ਿੱਦੀ ਦਾਗ ਚਕਨਾਈ ਕੜਾਈ ਦੀ ਕਿੱਦਾਂ ਦੂਰ ਕੀਤੀ। ਤੇ ਦੇਖੋ, ਕਿੰਨੀ ਈਜ਼ੀ ਨਾਲ ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਕਿੰਨੀ ਮੈਲੀ ਸੀਗੀ, ਕਿੰਨੀ ਚਿਕਨਾਈ ਹੈ, ਕਿੰਨੀ ਈਜ਼ੀ ਨਾਲ ਸਾਫ਼ ਹੋ ਗਈ ਸੀ।
ਤੇ ਦੇਖੋ, ਮੇਰੇ ਮਾਂਜਦਿਆਂ ਮਾਂਜਦਿਆਂ ਹੀ ਸਟੀਲ ਬੁਰਸ਼ ਨਾਲ ਮੈਂ ਚੰਗੀ ਤਰ੍ਹਾਂ ਕਰ ਲਈ ਸੀਗੀ ਚਿਕਨਾਈ ਦੂਰ ਤੇ ਮੇਰੀ ਕੜਾਹੀ ਬਹੁਤ ਹੀ ਜ਼ਿਆਦਾ ਸਾਫ਼ ਹੋ ਗਈ ਸੀਗੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ। ਕੁਛ ਮੇਰੀ ਮਿਹਨਤ ਸੀਗੀ ਤੇ ਕੁਛ ਜੋ ਆਪਾਂ ਚੀਜ਼ਾਂ ਪਾਈਆਂ ਸੀ ਵਿੱਚ, ਉਹਦੇ ਨਾਲ ਬਹੁਤ ਜ਼ਿਆਦਾ ਈਜ਼ੀ ਹੋ ਜਾਂਦਾ ਵਾ। ਤੇ ਤੁਸੀਂ ਵੀ ਇਸੇ ਤਰ੍ਹਾਂ ਆਪਣੀ ਕੜਾਹੀ ਜੋ ਤੁਹਾਡੀ ਇੱਦਾਂ ਦੀ ਖਰਾਬ ਹੋਈ ਹੋਵੇ ਤੇ ਤੁਸੀਂ ਉਹਨੂੰ ਸਾਫ਼ ਕਰ ਸਕਦੇ ਹੋ ਜਿੱਦਾਂ ਮੈਂ ਕੀਤੀ। ਲਓ ਜੀ, ਆਪਣੀ ਕੜਾਹੀ ਫਿਲਹਾਲ ਦੇਖੋ ਤੁਸੀਂ ਚਮਕ ਗਈ ਸੀਗੀ, ਕਾਫੀ ਹੱਦ ਤੱਕ ਸਾਫ਼ ਹੋ ਗਈ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਕਿੰਨਾ ਜ਼ਿੱਦੀ ਤੋਂ ਜ਼ਿੱਦੀ ਚਕਨਾਈ ਦੂਰ ਕਰ ਲਈ ਆਪਣੀ ਕੜਾਹੀ ਦੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਕੜਾਹੀ ਹੋ ਗਈ ਆ ਬਿਲਕੁਲ ਸਾਫ਼। ਤੇ ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਤੇ, ਉਦੋਂ ਤੱਕ ਲਈ ਬਾਏ ਬਾਏ।